ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਦੇ ਨਾਲ ਫੇਰ ਮੈਂਬਰ ਬਣਾਏ ਜਾਣ।
ਪੰਜ ਮੈਂਬਰੀ ਭਰਤੀ ਕਮੇਟੀ ਕਿੱਥੇ ਬਣੀ ਸੀ? ਤੁਸੀਂ ਰਿਕਾਰਡ ਕੱਢੋ ਨਾ, ਕਿਤੇ ਤੁਹਾਡੇ ਕੋਲ ਹੈਗਾ?
ਨਹੀਂ, ਸੱਤ ਮੈਂਬਰੀ ਬਣੀ ਸੀ, ਤੁਹਾਡੀ ਗੱਲ ਠੀਕ ਹੈ।
ਹਾਂਜੀ, ਨਹੀਂ, ਸੱਤ ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ, ਦੱਸੋ।
ਸੱਤ ਮੈਂਬਰੀ ਕਮੇਟੀ ਬਣੀ ਸੀ।
ਉਹਨਾਂ ਨੇ ਸੱਤ।
ਨਿਗਰਾਨ ਕਮੇਟੀ ਸੀ, ਠੀਕ ਹੈ ਨਾ, ਭਰਤੀ ਵੀ ਨਹੀਂ ਸੀ। ਤੁਸੀਂ ਆਪ ਤਾਂ ਧਿਆਨ ਨਾਲ ਪੜ੍ਹੋ ਨਾ, ਉਹਨਾਂ ਦਾ ਝੂਠ ਬੋਲਣਾ, ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ, ਤੁਸੀਂ ਪੜ੍ਹੋ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਝੂਠੇ ਪੰਥਕ ਦੇ ਭਗੌੜੇ ਮਕਾਰ ਆਦਮੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਔਰ ਸਭ ਤੋਂ ਝੂਠਾ ਮੈਂ ਕਿਉਂ ਕਹਿ ਰਿਹਾ ਔਰ ਮਕਾਰ ਕਿਉਂ ਕਹਿ ਰਿਹਾ ਕਿ ਜਿਹਨੂੰ ਪਤਾ ਹੋਵੇ ਕਿ ਮੇਰੀ ਗਲਤੀ ਹੈ ਤੇ ਫਿਰ ਵੀ ਝੂਠ ਬੋਲੇ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਨੇ ਝੂਠ ਬੋਲਿਆ ਕਿ ਨਿਗਰਾਨ ਕਮੇਟੀ ਸੀ, ਕਿਤੇ ਵੀ ਜਿਹੜਾ ਹੈਗਾ ਭਰਤੀ ਨਹੀਂ ਨਹੀਂ ਲਿਖਿਆ। ਮੈਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਇੱਕ ਮਿੰਟ ਕੱਢ ਕੇ ਇਹ ਸੁਣ ਲਿਓ ਜਥੇਦਾਰ ਸਾਹਿਬਾਨ ਨੇ ਕੀ ਕਿਹਾ। ਉਹ ਵੀਡੀਓ ਵੀ ਲਾਵਾਂਗੇ, ਪਰ ਜੋ ਮੈਂ ਲਿਖਿਆ ਉਹ ਮੈਂ ਪੜ੍ਹ ਦਿਆਂ। ਸ਼੍ਰੋਮਣੀ ਅਕਾਲੀ ਦਲ ਦੀ ਇਹ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਵਿੱਚ ਸੀ ਮਹਾ ਜਿਹੜੇ ਮਹਾਰਥੀ ਹੈ ਨਾ, ਇਹ ਅਧਿਕਾਰ ਗਵਾਏ ਵਾਲੇ ਦੇ ਵਿੱਚ ਸੀਗੇ। ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ, ਭਰਤੀ ਬੋਗਸ ਨਾ ਹੋਵੇ, ਆਧਾਰ ਕਾਰਡ ਦੀ ਕਾਪੀ ਦੇ ਨਾਲ ਫੇਰ ਮੈਂਬਰ ਬਣਾਏ ਜਾਣ। ਤੇ ਛੇ ਮਹੀਨੇ ਦੇ ਵਿੱਚ ਭਰਤੀ ਕਰਕੇ ਤੇ ਮੈਂਬਰ ਬਣਾਉਣੇ ਸੀ। ਤੇ ਜਿਹੜੇ ਸੱਤ ਮੈਂਬਰ ਸੀ, ਹਰਜਿੰਦਰ ਸਿੰਘ ਧਾਮੀ ਸਾਹਿਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਰਪਾਲ ਸਿੰਘ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਸੀ, ਜਿਹੜੇ ਦੋਨੋਂ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਅਸਤੀਫਾ ਦੇ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਤਿਲਾਂਜਲੀ ਦੇ ਕੇ ਚਲੇ ਗਏ। ਜਿਹੜੇ ਬਾਰ-ਬਾਰ ਕਹਿੰਦੇ ਆ ਨਾ ਪੰਜ ਮੈਂਬਰੀ ਕਮੇਟੀ ਕਿੱਥੋਂ ਆ ਗਈ, ਇਹ ਪੰਜਾਂ ਦੇ ਸੱਤਾਂ ਦੇ ਵਿੱਚੋਂ ਦੋ ਭਗੌੜੇ ਹੋ ਗਏ ਪੰਥ ਤੋਂ, ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭਗੌੜੇ ਹੋ ਗਏ। ਤੇ ਉਹ ਪੰਜਾਂ ਦੇ ਵਿੱਚ ਅਗਲੇ ਜਿਹੜੇ ਤੀਜਾ ਨਾਂ ਆਉਂਦਾ ਸੀਗਾ ਸਰਦਾਰ ਇਕਬਾਲ ਸਿੰਘ ਝੁੰਦਾ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਮਨਪ੍ਰੀਤ ਸਿੰਘ ਇਆਲੀ, ਸਰਦਾਰ ਸੰਤਾ ਸਿੰਘ ਉਮੈਦਪੁਰ ਤੇ ਬੀਬੀ ਸਤਵੰਤ ਕੌਰ। ਇਹ ਇਹ ਜਿਹੜਾ ਹੈਗਾ ਇਹ ਮੈਂ ਨਾਲ ਹੁਕਮਨਾਮਾ ਵੀ ਹੂਬਹੂ ਜਿਹੜਾ ਹੈਗਾ ਇਹ ਲਾਉਂਗਾ। ਔਰ ਮੈਂ ਝੂਠਾ ਤੇ ਮਕਾਰ ਤੇ ਪੰਥ ਦਾ ਭਗੌੜਾ ਇਸ ਆਦਮੀ ਨੂੰ ਕਿਉਂ ਕਿਹਾ, ਡਾਕਟਰ ਚੀਮਾ ਨੂੰ? ਕਿਉਂਕਿ ਅਗਲਾ ਜਿਹੜੀ ਲਾਈਨ ਆ ਉਹ ਇਸੇ ਤੇ ਲਾਗੂ ਹੁੰਦੀ ਸੀ। ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਹਨ ਉਹ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਭੇਜਣ। ਤੇ ਸਭ ਤੋਂ ਪਹਿਲਾਂ ਅਸਤੀਫੇ ਦੇਣ ਵਾਲਿਆਂ ਚ ਕੌਣ ਸੀ? ਇਹ ਇਹੀ ਮੋਮੋ ਠਗਣਾ ਜਿਹਨੇ ਸਭ ਤੋਂ ਪਹਿਲਾਂ ਅਸਤੀਫਾ ਦਿੱਤਾ ਸੀ ਡਾਕਟਰ ਚੀਮੇ ਨੇ। ਫਿਰ ਐਨ ਕੇ ਸ਼ਰਮਾ, ਫਿਰ ਐਨ ਕੇ ਜਿਹੜੇ ਝਿੰਜਰ ਸਾਹਿਬ ਤੇ ਨਾਲ ਬੈਠੇ ਜਿਹੜੇ ਦੋਨੋਂ ਸੀਗੇ ਰਾਜੂ ਖੰਨਾ ਜੀ ਤੇ ਜਿਹੜੇ ਹੈਗੇ ਆ ਕਲੇਰ ਸਾਹਿਬ ਤੇ ਹੋਰ ਵੀ ਕਈ ਲੀਡਰ ਸੀਗੇ। ਇਹ ਇਹ ਦੂਜਾ ਹੁਕਮਨਾਮਾ ਇਹ ਇਹ ਇਹਦੀ ਉਲੰਘਣਾ ਕੀਤੀ ਹੈ। ਸਭ ਤੋਂ ਪਹਿਲਾਂ ਇਸੇ ਨੇ ਆਪਣਾ ਅਸਤੀਫਾ ਨਾ ਮਨਜ਼ੂਰ ਕਰਨ ਕਰਕੇ ਭਰਤੀ ਦਾ ਕੰਮ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਉਲਟ ਜਾ ਕੇ ਕੀਤਾ। ਇਸ ਕਰਕੇ ਲੋਕਾਂ ਨੂੰ ਚੀਮਾ ਸਾਹਿਬ ਗੁੰਮਰਾਹ ਨਾ ਕਰੋ। ਆਉਣ ਵਾਲਾ ਸਮਾਂ ਦੱਸੂਗਾ ਕਿ ਤੁਸੀਂ ਪੰਥ ਦੇ ਭਗੌੜੇ ਹੋ ਕੇ ਹੁਕਮਨਾਮੇ ਦੇ ਖਿਲਾਫ ਜਾ ਕੇ ਤੁਹਾਡੇ ਧਰਤੀ ਤੇ ਕੋਈ ਪੈਰ ਲੱਗਣ ਦੇਊਗਾ ਕਿ ਨਹੀਂ ਦੇਊਗਾ। ਇਹ ਸਤਾਈ ਲੱਖ ਤੁਸੀਂ ਭਰਤੀ ਕਹੀ ਹੈ, ਮੈਂ ਤੁਹਾਨੂੰ ਚੈਲੰਜ ਕਰਦਾ ਅੱਜ, ਔਰ ਤੁਹਾਡੇ ਪਾਰਟੀ ਦੇ ਆਕਾ ਨੂੰ ਵੀ ਮੈਂ ਚੈਲੰਜ ਕਰਦਾ ਕਿ ਸਤਾਈ ਹਜ਼ਾਰ ਡੈਲੀਗੇਟ ਤੁਸੀਂ ਸਾਰੇ ਪੰਜਾਬ ਚੋਂ ਬਣਾਇਆ, ਦੱਸਿਆ ਸਤਾਈ ਹਜ਼ਾਰ ਡੈਲੀਗੇਟ, ਸਤਾਈ ਲੱਖ ਦੀ ਭਰਤੀ ਦਾ ਸਤਾਈ ਹਜ਼ਾਰ ਬਣਦਾ ਹੈ। ਕੱਲ ਤੱਕ ਆਪਣੀ ਪਾਰਟੀ ਦੀ ਵੈਬਸਾਈਟ ਤੇ ਨਾਮ ਪਾਓ, ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨਾਲ ਕੌਣ ਹੈ ਕਿ ਨਹੀਂ ਨਾਲ ਕੌਣ ਹੈ। ਸਾਰੇ ਪੰਜਾਬ ਚੋਂ ਪੰਜ, ਛੇ ਹਜ਼ਾਰ, ਸੱਤ ਹਜ਼ਾਰ ਬੰਦਾ ਨਹੀਂ ਤੁਸੀਂ ਜ਼ਿਲ੍ਹਿਆਂ ਦੀਆਂ ਮੀਟਿੰਗਾਂ 'ਚ ਇਕੱਠਾ ਕਰ ਸਕੇ ਤੇ ਤੁਸੀਂ ਸ਼ੋਅ ਕਰਦੇ ਹੋ ਵੀ ਸਤਾਈ ਹਜ਼ਾਰ ਡੈਲੀਗੇਟ ਹੈ ਸਾਡਾ। ਇੱਥੇ ਹੀ ਬਸ ਨਹੀਂ, ਜਿਹੜਾ ਸਟੇਟ ਦੇ ਡੈਲੀਗੇਟ ਬਣਾਏ ਆ, ਕਿਰਪਾ ਕਰਕੇ ਉਹਦੀ ਲਿਸਟ ਅੱਜ ਹੀ ਮੀਡੀਆ ਨੂੰ ਜਾਰੀ ਕਰੋ ਤਾਂ ਕਿ ਲੋਕਾਂ ਨੂੰ ਪਤਾ ਤਾਂ ਹੋਵੇ ਕੌਣ ਲੋਕ ਆ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਕੇ ਤੇ ਕਿਸੇ ਭਗੌੜੇ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਇਸ ਕਰਕੇ ਮੈਂ ਬੇਨਤੀ ਕਰਾਂ, ਇਹ ਲੋਕ ਝੂਠ ਬੋਲਦੇ ਆ, ਹੁਕਮਨਾਮੇ ਦੀਆਂ ਧੱਜੀਆਂ ਉਡਾ ਰਹੇ ਆ। ਔਰ ਖਾਸ ਕਰਕੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਹੁਕਮਨਾਮੇ ਦੀ ਪੂਰਤੀ ਕਰਨ ਦੀ, ਕਿਤੇ ਗਵਾਹ ਨਾ ਬਣ ਜਾਓ ਜਾ ਕੇ ਹੁਣ ਕਿਤੇ ਉਸੇ ਚੋਣ ਦੇ ਵਿੱਚ ਹਿੱਸੇਦਾਰ ਵੀ ਬਣ ਜਾਓ। ਇਸ ਕਰਕੇ ਪੰਥ ਆਪੇ ਫੈਸਲਾ ਕਰ ਲੂਗਾ, ਸਮਾਂ ਲੱਗੂਗਾ, ਪਰ ਇਹ ਹੁਕਮਨਾਮੇ ਦੇ ਭਗੌੜੇ ਲੋਕਾਂ ਨੂੰ ਪੰਜਾਬ ਦੇ ਲੋਕ, ਖਾਸ ਕਰਕੇ ਜਿਹੜੇ ਸਿੱਖ ਹੈ, ਕੋਈ ਇਹਨਾਂ ਨੂੰ ਮੂੰਹ ਨਹੀਂ ਲਾਊਗਾ, ਇਹ ਆਉਣ ਵਾਲਾ ਸਮਾਂ ਤੈਅ ਕਰ ਦੂਗਾ।
ਬਾਦਲ ਹੀ ਪ੍ਰਧਾਨ ਬਣ ਸਕਦੇ ਨੇ। ਬਹੁਤ ਸਾਰੇ ਲੀਡਰ ਅਜਿਹਾ ਚਾਹੁੰਦੇ ਨੇ ਕਿ ਦੁਬਾਰਾ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਪ੍ਰਧਾਨ ਥਾਪੜਿਆ ਜਾ ਸਕਦਾ ਹੈ।
ਦੇਖੋ, ਜਿਹਨੂੰ ਜਿਹੜੇ ਡੈਲੀਗੇਟ ਚਾਹਣਗੇ ਉਹ ਪ੍ਰਧਾਨ ਹੋਏਗਾ। ਮੇਰੀ ਤੇ ਜਾਣਕਾਰੀ ਇੰਨੀ ਕੁ ਹੀ ਹੈ, ਤੇ ਬਾਕੀ ਤੁਹਾਨੂੰ ਵੀ ਸੱਦਾ ਪੱਤਰ ਆ ਵੀ ਤੁਸੀਂ ਵੀ ਉੱਥੇ ਜਿਹੜੇ ਬਾਰਾਂ ਨੂੰ ਗਿਆਰਾਂ ਵਜੇ ਆਓ।
ਚੀਮਾ ਸਾਹਿਬ, ਪੰਜ ਮੈਂਬਰੀ ਪੰਜ ਮੈਂਬਰੀ ਕਮੇਟੀ ਵੀ ਆਪਣੀ ਭਰਤੀ ਕਰ ਰਹੀ ਹੈ। ਤੁਹਾਡੇ ਨਾਲੋਂ ਨਾਰਾਜ਼ ਧੜਾ ਸੀ ਜਿਹੜਾ, ਉਹ ਵੀ ਇਕੱਠੇ ਹੋ ਕੇ ਭਰਤੀ ਕਰ ਰਹੇ ਆ।
ਹੂੰ ਹੂੰ
ਉਹ ਕਲੈਸ਼ ਦਾ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹ ਆਪਣਾ ਦਾਅਵਾ ਕਰਦੇ ਨੇ ਕਿ ਅਸੀਂ ਅਕਾਲੀ ਦਲ ਵਾਸਤੇ ਭਰਤੀ ਕਰ ਰਹੇ ਹਾਂ, ਇਧਰੋਂ ਤੁਹਾਡੇ ਵੱਲੋਂ ਪ੍ਰਧਾਨ ਵੀ ਚੁਣ ਲਿਆ ਜਾਏਗਾ।
ਨਹੀਂ, ਸਾਡੇ ਨਾਲ ਤਾਂ ਕੋਈ ਸਾਡੇ ਸਾਡਾ ਤੇ ਸਾਡਾ ਸਾਡਾ ਤੇ ਜੋ ਆਪਣੀ ਸੰਵਿਧਾਨਿਕ ਇੱਕ ਰਿਕੁਆਇਰਮੈਂਟ ਹੁੰਦੀ ਹੈ ਰਜਿਸਟਰਡ ਪਾਰਟੀ ਦੀ, ਜਿਹੜੀ ਇਲੈਕਸ਼ਨ ਕਮਿਸ਼ਨ ਕੋਲ ਰਜਿਸਟਰਡ ਹੈ, ਕਿ ਪੰਜ ਸਾਲ ਬਾਅਦ ਉਹਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਇਲੈਕਸ਼ਨਸ ਹੁੰਦੀਆਂ ਔਰ ਵਰਕਿੰਗ ਕਮੇਟੀ ਫੈਸਲਾ ਕਰਦੀ ਹੈ ਔਰ ਪਾਰਟੀ ਦਾ ਆਫਿਸ ਜਿਹੜਾ ਉਹ ਸਾਰਾ ਜਿਹੜਾ ਕਰਦਾ। ਅੱਜ ਵੀ ਦੇਖੋ, ਇਹ ਚੀਜ਼ਾਂ ਉੱਦਾਂ ਵੀ ਲਿਸਟਾਂ ਭੇਜੀਆਂ ਜਾ ਸਕਦੀਆਂ ਸੀ, ਪਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਉਹਨੇ ਸਾਰੀਆਂ ਚੀਜ਼ਾਂ ਚੈੱਕ ਕਰਕੇ ਉਹਨੂੰ ਪ੍ਰਵਾਨਗੀ ਦਿੱਤੀ ਹੈ ਵੀ ਠੀਕ ਹੈ ਸਾਰਾ ਕੁਝ ਜੋ ਤੰਨਿਓ ਅਬਜ਼ਰਵਰ ਸਾਹਿਬਾਨ ਦੀਆਂ ਰਿਪੋਰਟਾਂ ਆਈਆਂ। ਅਸੀਂ ਕਿਸੇ ਸੰਵਿਧਾਨ ਦੇ ਥੱਲੇ ਕੰਮ ਕਰਦੇ ਹਾਂ। ਉਹਨਾਂ ਦਾ ਜੇ ਕੋਈ ਸੰਵਿਧਾਨ ਹੈਗਾ ਤੇ ਮੈਨੂੰ ਦੱਸ ਦਿਓ, ਜੇ ਤੁਸੀਂ ਕਿਸੇ ਨੇ ਦੇਖਿਆ ਕਿਤੇ।
ਨਹੀਂ, ਪਰ ਉਹਨਾਂ ਦਾ ਦਾਅਵਾ ਇਹ ਹੈ ਕਿ ਜਿਹੜੇ ਦੋ ਦਸੰਬਰ ਨੂੰ ਜੋ ਹੁਕਮ ਹੋਏ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਇਹ ਹੁਕਮ ਹੋਏ ਕਿ ਨਵੀਂ ਭਰਤੀ ਹੋਵੇ, ਜਿਹੜੀ ਪਹਿਲੀ ਲੀਡਰਸ਼ਿਪ ਹੈ ਉਹ ਕੰਮ ਨਾ ਕਰੇ। ਉਹਨਾਂ ਦਾ ਦਾਅਵਾ ਹੈ ਕਿ ਜਿਹੜੀ ਅਸੀਂ ਭਰਤੀ ਕਰ ਰਹੇ ਹਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੈ, ਜਿਹੜੀ ਇਧਰੋਂ ਭਰਤੀ ਹੋ ਰਹੀ ਹੈ ਉਸ ਨੂੰ ਬੋਗਸ ਕਰਾਰ ਦਿੱਤਾ ਜਾ ਰਿਹਾ ਕਿ ਇਹ ਨਹੀਂ ਸੀ ਹੋਣੀ ਚਾਹੀਦੀ, ਜੇ ਭਰਤੀ ਹੋਣੀ ਸੀ ਤਾਂ ਪੰਜ ਮੈਂਬਰੀ ਕਮੇਟੀ।
ਦੇਖੋ, ਪਹਿਲੀ ਗੱਲ ਤਾਂ ਜੇ ਤਾਂ ਉਹਨਾਂ ਦੇ ਕਹਿਣ ਦੀ ਗੱਲ ਤਾਂ ਨਹੀਂ, ਜੇ ਤਾਂ ਤੁਹਾਡੇ ਕੋਲ ਹੁਕਮ ਦੀ ਕਾਪੀ ਹੈਗੀ ਹੈ ਤੁਸੀਂ ਪੜ੍ਹ ਦਿਓ।
ਜੇ ਕਿਤੇ ਕੋਈ ਇਦਾਂ ਦਾ ਹੁਕਮ ਹੈਗਾ, ਤੁਸੀਂ ਪੜ੍ਹ ਦਿਓ।
ਪੰਜ ਮੈਂਬਰੀ ਨੂੰ ਤਾਂ ਕਦੇ ਕੋਈ ਆਦੇਸ਼ ਹੋਇਆ ਨਹੀਂ। ਪੰਜ ਮੈਂਬਰੀ ਤਾਂ ਬਣਾਈ ਹੀ ਨਹੀਂ ਕਦੇ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਕਿਤੇ ਬਣੀ।
ਆਦੇਸ਼ ਹੋਇਆ ਨਹੀਂ ਕਿ ਨਹੀਂ ਕਿਤੇ। ਇਸ ਕਰਕੇ ਉਹਨਾਂ ਨੇ ਜਿੰਨਾ ਕੁ ਗੁੰਮਰਾਹ ਕਰਨਾ ਸੀ ਨਾ, ਇਹਨਾਂ ਦਾ ਵੈਸੇ ਇੰਨਾ ਕੋਈ ਕੰਮ ਸੀ ਆ, ਸਾਡੀ ਚੋਣ ਤੱਕ ਹੀ ਸੀ। ਬਾਕੀ ਤਾਂ ਹੁਣ ਉਹਨਾਂ ਦੇ ਜਿਹੜੇ ਚਲਾਉਣ ਵਾਲੇ ਆ, ਉਹ ਤੈਅ ਕਰਨਗੇ ਵੀ ਅੱਗੋਂ ਉਹਨਾਂ ਨੂੰ ਕੀ ਰੋਲ ਮਿਲਦਾ।
ਇੱਕ ਲੈਟਰ ਵੀ ਅੱਜ
ਇਹ ਇਹ ਤਾਂ ਉਹਨਾਂ ਦੀ ਇੰਨੀ ਕੁ ਡਿਊਟੀ ਸੀ, ਉਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਹੈ, ਕੋਈ ਕਸਰ ਨਹੀਂ ਛੱਡੀ।
चीमा साहब, नया जब आपका प्रधान बन जाएगा, आपका जब नया प्रधान बन जाएगा, तो क्या जो आपसे चले गए हैं, बागी हो गए या चले गए, जो दूसरा धड़ा बन गया, उनको इनवाइट किया जाएगा कि वापस आए आपके पास?
ਪ੍ਰਧਾਨ ਵੀ ਤੁਸੀਂ ਉਸ ਭਰਤੀ ਨੂੰ ਰੱਦ ਕਰ ਦਿਓ ਜੀ ਫਿਰ ਜਿਹੜੀ ਉਧਰ ਹੋ ਰਹੀ ਹੈ?
देखिए, पहले तो जो सत्ताईस लाख का काफिला चला है, पहले तो हम अपना प्रोग्राम लेके, हमें पंजाब की चिंता है, ठीक है ना। वो काफिला अपना चलना शुरू होगा, वो वैसाखी को वहां से चल पड़ेगा तलवंडी साबो से। आगे आगे हम डिटेल्ड प्रोग्राम समय पे ऊपर देंगे। हमारा काम है अब लोगों का पंजाब को कैसे बचाना है इन फोर्सेस से जिनका मैं जिक्र अभी करके हटा। तो हमारा बड़ा जो एम है ना, वो है। बाकी काफिला चलता है, जिसकी मर्जी है काफिले में बाद में आके शामिल होते रहते हैं लोग।
ਚੀਮਾ ਸਾਹਿਬ, ਦੂਜੇ ਧੜੇ ਨੇ ਇੱਕ ਇੱਕ ਲੈਟਰ ਵੀ ਸ਼੍ਰੋਮਣੀ ਗੁਰਦੁਆਰਾ
ये कोई नहीं है कि काफिले बढ़ते रहते हैं, इसी लिए काफिले बढ़ते हैं।
ਇੱਕ ਲੈਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ ਦੂਜੇ ਧੜੇ ਨੇ ਕਿ ਜਿਹੜਾ ਇਹ ਜਨਰਲ ਇਜਲਾਸ ਹੋਣਾ ਹੈ, ਉਹਦੇ ਵਾਸਤੇ ਧਾਰਮਿਕ ਸੰਸਥਾਵਾਂ ਦੀ ਕੋਈ ਜਗ੍ਹਾ ਸ਼੍ਰੋਮਣੀ ਕਮੇਟੀ ਨਾ ਦੇਵੇ। ਖਾਸ ਤੌਰ ਤੇ ਜ਼ਿਕਰ ਹੋਇਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਹੈ, ਉਸ ਦੇ ਵਿੱਚ ਨਾ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਕਿਵੇਂ?
ਨਹੀਂ, ਦੇਖੋ, ਗੱਲ ਇਹ ਹੈ ਕਿ ਇਹ ਚੀਜ਼ਾਂ ਸਾਰਿਆਂ ਦੀਆਂ ਸਾਂਝੀਆਂ ਨੇ। ਇਹ ਪ੍ਰਬੰਧਕੀ ਬਲਾਕ ਹੈ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ ਨਾ। ਇੱਕ ਪਰੰਪਰਾਵਾਂ ਹੁੰਦੀਆਂ ਨੇ ਪਾਰਟੀ ਦੀਆਂ। ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ, ਜਦੋਂ ਦੀ ਬਣੀ ਹੈ, ਲੰਬੇ ਸਮੇਂ ਤੋਂ ਇਜਲਾਸ ਜਿਹੜੇ ਹੈਗੇ ਆ, ਉਸ ਤੋਂ ਬਾਅਦ ਜਦੋਂ ਦਾ ਇਹ ਹਾਊਸ ਬਣਿਆ ਐਸਜੀਪੀਸੀ ਦਾ, ਉੱਥੇ ਹੁੰਦੀ ਹੈ, ਇਹ ਮੀਟਿੰਗਾਂ ਉੱਥੇ ਹੁੰਦੀਆਂ ਨੇ। ਉਹਦੀ ਪਰਮਿਸ਼ਨ ਬਕਾਇਦਾ ਤੌਰ ਦੇ ਉੱਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਤੋਂ ਅਸੀਂ ਲੈਂਦੇ ਹਾਂ, ਠੀਕ ਹੈ ਨਾ। ਇਸ ਕਰਕੇ ਕੋਈ ਇਹ ਨਹੀਂ ਕਿ ਅਸੀਂ ਕੋਈ ਧੱਕੇ ਤੇ ਜਾ ਕੇ ਕਰਦੇ ਆ। ਹੋਰ ਵੀ ਬਹੁਤ ਸਾਰੇ ਜਿਹੜੇ ਆ ਉੱਥੇ ਕਈ ਵਾਰੀ ਪੰਥਕ ਜਥੇਬੰਦੀਆਂ ਦੂਜੇ ਉੱਥੇ ਮੀਟਿੰਗਾਂ ਹੁੰਦੀਆਂ ਨੇ। ਉਹ ਐਸਜੀਪੀਸੀ ਕੋਲੋਂ ਉਹ ਹੈ ਹੀ ਪ੍ਰਬੰਧਕੀ ਆਫਿਸ ਹੈ, ਉਹਦਾ ਹਿੱਸਾ ਹੈ ਆਪਣਾ, ਪਰ ਉਹਨਾਂ ਦਾ ਐਸਜੀਪੀਸੀ ਦਾ ਇਜਲਾਸ ਵੀ ਉੱਥੇ ਹੀ ਹੁੰਦਾ। ਇਸ ਕਰਕੇ ਕੋਈ ਉਹ ਸਾਡੀ ਕੋਈ ਨਿੱਜੀ ਸੰਪਤੀ ਨਹੀਂ ਹੈ, ਲੇਕਿਨ ਐਸਜੀਪੀਸੀ ਤੋਂ ਪ੍ਰਵਾਨਗੀ ਲੈ ਕੇ ਕੋਈ ਵੀ ਕਰ ਸਕਦਾ।
ਚੀਮਾ ਜੀ, ਅ, ਜਿਵੇਂ ਕਲੇਰ
ਬਾਕੀ ਬਾਕੀ ਗੁਰੂ ਘਰਾਂ ਦੇ ਵਿੱਚ ਬਾਕੀ ਪਾਰਟੀਆਂ ਨਹੀਂ ਕਰਦੀਆਂ, ਕੋਈ ਰੋਕਦਾ ਥੋੜੀ ਹੈ। ਜਦੋਂ ਜਗ੍ਹਾ ਖੁੱਲੀ ਚਾਹੀਦੀ ਹੁੰਦੀ ਹੈ, ਅਕਸਰ ਨੂੰ ਸੰਗਤ ਨੇ ਆਉਣਾ ਹੁੰਦਾ ਤੇ ਉਹ ਕਿਤੇ ਵੀ ਹੁੰਦੀ ਹੈ ਤੇ ਸੰਸਥਾ ਕੋਲੋਂ ਪਰਮਿਸ਼ਨ ਲੈ ਕੇ, ਕਿੰਨੀਆਂ ਸੰਸਥਾਵਾਂ ਨੇ, ਇਕੱਲੀ ਐਸਜੀਪੀਸੀ ਨਹੀਂ, ਹੋਰ ਵੀ ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਉਹਨਾਂ ਦੇ ਜਿਹੜੀਆਂ ਚੀਜ਼ਾਂ ਬਣੀਆਂ ਇਸੇ ਕਰਕੇ ਬਣੀਆਂ।
ਕੱਲ੍ਹ ਹੀ ਕੀਤਾ ਧੂਰੀ 'ਚ ਪ੍ਰੋਗਰਾਮ। ਕੱਲ੍ਹ ਵੀ ਧੂਰੀ 'ਚ ਪ੍ਰੋਗਰਾਮ ਗੁਰਦੁਆਰਾ ਸਾਹਿਬ 'ਚ ਹੀ ਸੀ।
ਚੀਮਾ ਸਾਹਿਬ, ਕਲੇਰ ਜੀ ਕਹਿ ਰਹੇ ਸੀ ਕਿ ਵੀ ਪੰਜ ਮੈਂਬਰੀ ਕਮੇਟੀ ਤਾਂ ਕੋਈ ਬਣੀ ਨਹੀਂ ਹੈਗੀ।
ਹਾਂ,
ਹਾਲਾਂਕਿ ਤੁਸੀਂ ਉਹਨੂੰ ਰੱਦ ਕਰਦੇ ਹੋ ਕਮੇਟੀ ਨੂੰ ਜਾਂ ਉਹਦੀ ਭਰਤੀ ਨੂੰ, ਜਾਂ ਤੁਹਾਨੂੰ ਕੋਈ ਸੱਦਾ ਵੀ ਪਿਛਲੇ ਦਿਨਾਂ ਦੇ ਵਿੱਚ ਉਸ ਕਮੇ- ਕਮੇਟੀ ਦੇ ਵੱਲੋਂ ਭੇਜਿਆ ਗਿਆ ਜਾਂ ਨਹੀਂ ਤੁਹਾਡੇ ਲੀਡਰ ਸਾਹਿਬਾਨਾਂ ਨੂੰ?
ਨਹੀਂ, ਇਹਨਾਂ ਦਾ ਜਵਾਬ ਹੀ ਪੂਰਾ ਹੀ ਹੈ, ਇਹਦੇ ਤੇ ਅੱਗੇ ਕੁਐਸਚਨ ਬਣਦਾ ਹੀ ਨਹੀਂ।
ਰੱਦ ਦਾ ਤਾਂ ਤਾਂ ਬਣਦਾ ਨਾ ਵੀ ਕੋਈ ਬਣੀ ਹੋਵੇ ਤਾਂ ਉਹਨਾਂ ਦਾ ਜਵਾਬ ਕੰਪਲੀਟ ਆ। ਤੁਸੀਂ ਉਸ ਭਾਵਨਾ ਨਾਲ ਕਿਉਂ ਲੈਂਦੇ ਹੋ?
ਇਹ ਇਹ ਸਵਾਲ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਵੀ ਅ, ਤੁਸੀਂ ਪੰਜ ਮੈਂਬਰ ਹੈਗੇ, ਉਹ ਕਹਿੰਦੇ ਕਿ ਪੰਜ ਮੈਂਬਰ ਤਾਂ ਅਸੀਂ ਸਟੈਂਡ ਕਰਦੇ ਹਾਂ, ਬਹੁਮਤ ਦੇ ਵਿੱਚ ਹੈਗੇ ਆ।
ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਕਿੱਥੇ ਬਣੀ ਸੀ? ਤੁਸੀਂ ਰਿਕਾਰਡ ਕੱਢੋ ਨਾ ਕਿਤੇ, ਤੁਹਾਡੇ ਕੋਲ ਹੈਗਾ।
ਨਹੀਂ, ਸੱਤ ਮੈਂਬਰੀ ਬਣੀ ਸੀ, ਤੁਹਾਡੀ ਗੱਲ ਠੀਕ ਹੈ, ਸੱਤ ਮੈਂਬਰੀ ਕਮੇਟੀ ਬਣੀ ਸੀ।
ਹਾਂਜੀ, ਨਹੀਂ, ਸੱਤ ਮੈਂਬਰੀ ਭਰਤੀ ਕਮੇਟੀ ਵੀ ਨਹੀਂ ਬਣੀ, ਦੱਸੋ।
ਉਹਨਾਂ ਨੇ ਸੱਤ।
ਨਿਗਰਾਨ ਕਮੇਟੀ ਸੀ, ਠੀਕ ਹੈ ਨਾ, ਭਰਤੀ ਵੀ ਨਹੀਂ ਸੀ। ਤੁਸੀਂ ਆਪ ਤਾਂ ਧਿਆਨ ਨਾਲ ਪੜ੍ਹੋ ਨਾ, ਉਹਨਾਂ ਦਾ ਝੂਠ ਬੋਲਣਾ, ਪਰ ਤੁਸੀਂ ਤਾਂ ਲੋਕਾਂ ਸਾਹਮਣੇ ਸੱਚ ਲਾਉਣਾ ਨਾ, ਤੁਸੀਂ ਪੜ੍ਹੋ।